ਕੁੰਡੀ ਫੜ ਦਿੰਦੇ ਆ ਬੰਨਣੀ। ਆਹੀ ਚੱਕ ਲੈ, ਆਹ ਚੱਕ ਲੈ ਕੁੰਡੀ, ਆਹ ਚੱਕ ਲੈ, ਆਹ ਦੇ ਪਈ ਤੇਰੇ ਕੋਲ।
ਆਹ ਬੰਨ ਫਿਰ ਤੂੰ ਆ ਜਾ।
ਇਹਨੂੰ ਫੜਾ, ਉਹਨੂੰ ਕਰੋ ਜਿਹੜਾ ਕੁਛ ਹੈਗਾ। ਜਿੰਦਰ ਤਾਂ ਅਜੇ ਕੋਈ ਨਹੀਂ, ਜਿੰਦਰ ਤਾਂ ਆਪਾਂ ਕਹਿੰਦੇ ਵੀ ਉਹ ਤਾਂ ਹੱਥ ਨੂੰ ਹੱਥ ਆ ਯਾਰ, ਗੱਲ ਨਾ ਬੋਲਦੇ ਆਪਾਂ ਨੂੰ ਵੀ ਕਹਿਣਾ ਕੁਛ ਯਾਰ, ਆਪਾਂ ਥੋੜਾ ਕਹਿਣਾ ਕੁਛ ਵੀ।
ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ।
ਰਹਿਣ ਦੇ ਇਹਨੂੰ, ਇਹਨੂੰ ਫੱਟ ਉਹ ਤਾਂ ਆਈਆਂ ਪੁੰਜੜੀ ਜਾਣ ਦੋ, ਐਵੇਂ ਕੁੰਡੀ ਨਾ ਖਰਾਬ ਕਰ। ਥੋੜਾ ਤਾਂ ਸਹੀ ਨਹੀਂ ਯਾਰ, ਪੰਜ ਕਿਲੋ ਦਾ। ਨਹੀਂ ਯਾਰ, ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਹਾਂ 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 ਹਾਂ
ਜਾ ਛਿੰਡੀਆਂ ਖਿਚਾ ਯਾਰ ਉਹਦੇ ਨਾਲ।
ਬਿਲਕੁਲ ਬਰਾਬਰ ਸੀ ਉਦੋਂ। ਪਾਣੀ ਡਾਊਨ ਹੋਇਆ ਮਾਰ ਕਰਦਾ ਨਾ, ਜਦੋਂ ਡਾਊਨ ਹੁੰਦਾ ਉਦੋਂ ਉਦੋਂ ਵੜਦਾ।
ਇਕੱਠੇ ਨੂੰ ਪਾਲੀ ਕਾਲਿਓ ਸਾਰਿਆਂ ਨੂੰ ਕੁੰਡੀ ਓਏ।
ਝੋਲਾ ਕਿੱਥੇ ਲੈ ਗਿਆ? ਝੋਲਾ ਤਾਂ ਉੱਧਰ ਆ।
ਝੋਲਾ ਦਾ ਉੱਪਰ ਆ ਵੇ, ਉਹ ਦੌੜ ਪਈ ਆ।
ਤੇਰੇ ਕੋਲ ਹੀ ਆਉਣਾ, ਤੇਰੇ ਕੋਲ ਹੀ ਆਉਣਾ ਮਾਲ ਸਾਰਾ ਇਹ।
ਹੈਲੋ।
ਰੱਸੇ ਦੋ ਤਾਂ ਲਿਆ।
ਰੱਸਾ ਉਹ ਬੂਟੇ ਬਾਈ ਜੜ੍ਹ ਨੂੰ ਪਾਈ,
ਇਹ ਨਹੀਂ ਪਤਾ ਵੀ ਟਾਹਣੀਆਂ ਕੇ ਬੂਟੇ ਆ।
ਬੂਟੇ ਨੂੰ ਨਾ ਪਾਈ, ਬੂਟੇ ਤੋਂ ਪਾਈ।
ਬਸ ਦਸ ਕੁ ਫੁੱਟ ਤੇਰੇ ਕੋਲੋਂ ਮਾਲ ਲੈਣਾ, ਇੰਨੀ ਕੁ ਕੁੰਡੀ ਸਿੱਟਦੀ।
ਔਰ ਜੜ ਨੂੰ ਪਾਈ ਜਾਂਦਾ ਓਏ।
ਜੇ ਜੇ ਨਹੀਂ, ਜੇ ਘੁੰਮ ਗਿਆ ਫਿਰ ਤਾਂ ਇਹਦਾ ਹੀ ਆ।
ਮੈਂ ਕਿਹਾ ਸਤਲੁਜ ਦੇ ਕੰਢੇ ਖੜਿਆ ਹੋਇਆ ਮੈਂ ਤਾਂ, ਤੇ ਇੱਥੇ ਲੋਕਾਂ ਦੇ ਨੁਕਸਾਨ ਹੋ ਰਿਹਾ, ਜਿਵੇਂ ਪਪੂਲਰ ਦੇ ਦਰਖਤ ਨੇ ਨਾ, ਉਹ ਰੁੜ ਰੁੜ ਕੇ ਜਾ ਰਹੇ ਨੇ, ਲੋਕ ਕੱਢ ਰਹੇ ਨੇ ਵਿੱਚੋਂ ਆਪਣਾ ਮਾਲ।
ਪੈ ਜਾਣਾ, ਪੈ ਜਾਣਾ, ਪੈ ਜਾਣੀ ਆ।
ਭੇਜਾਂ ਕੁਛ? ਹਾਂ, ਵਧੀਆ ਚੱਲ ਜੂਗੀ।
ਉਹ ਉਹਨੂੰ ਪਾਲਾ ਬਸ, ਉਹ ਨਾਲ ਲੱਗ ਜਾਣਾ।
ਮੈਂ ਖੜਿਆ ਹੋਇਆ, ਵੈਸੇ ਹੀ ਆਇਆ ਸੀਗਾ ਮੈਂ ਤਾਂ।
ਨਹੀਂ ਨਹੀਂ, ਬੂਟਾ
ਹਾਂ, ਠੀਕ ਹੈ।
ਉਹ ਪਈ ਨੇ ਫਿਰ ਤਦੋਂ ਉਹ ਨਾਲ ਹੀ ਲੱਗ ਗਿਆ, ਹੁਣ ਤਾਂ ਸਾਲਾ ਹੱਥ ਨਾਲ ਹੀ ਫੜ ਲੈ ਤੇ।
ਰੱਸਾ ਵੈ ਜੋ ਹੁਣ ਇਹਨੇ ਠੋਕਰ ਚ ਫਸਾ ਲੈਣੀ ਆ।
ਉਹ ਗਿਆ, ਅੱਗੇ ਲੰਘ ਗਿਆ।
ਆ ਦੇ ਰੁਕ ਗਿਆ।
ਉਹ ਬੂਟਾ ਨਿੰਦਰ।
ਉਹ ਬੂਟਾ ਇੱਕ।
ਆ ਵੀ ਬੂਟਾ ਹੀ ਆ, ਆ ਵੀ ਬੂਟਾ ਹੀ ਆ। ਲੱਗ ਲੱਗੀ ਲੱਗੀ ਲੱਗ।
ਖਿੱਚ ਕੇ ਲੈ ਗਿਆ, ਖਿੱਚ ਕੇ ਨੂੰ
ਨੂੰ ਲੈ ਕੇ ਨਗਾਤਾ ਉਹਨੇ ਯਾਰ।
ਨਹੀਂ, ਰੁਕ ਗਿਆ ਸਾਲਾ, ਰੁਕ ਗਿਆ।
ਆ ਨਾ ਨਗਾ ਦੀ ਹੁਣ ਕੁੰਡੀ ਲਾਤਾ ਨਾਲ ਬਈ।
ਲੱਗ ਗਿਆ ਨਾਲ।
ਸ਼ਾਵਾ।
ਇਹਦਾ ਬੰਦ ਰੱਸਾ ਹੁਣ ਇੱਥੇ।
ਰੱਸਾ ਪਾ ਦੇ ਇਹਨੂੰ।
ਬੰਦਾ ਹੀ।
ਉਹ ਉੱਤੇ ਹੀ ਫਸੀ ਕੁੰਡੀ, ਉੱਤੇ ਟਾਈ ਨੂੰ ਗੱਲੀ
ਫਸੀ ਨਹੀਂ ਯਾਰ ਇਹਦੀ। ਨਾ ਨਾ ਲੈ ਜਾ, ਨਾਲ ਨਾਲ ਹੀ ਆਇਆ, ਖਿੱਚਣਾ ਇੱਧਰ ਨੂੰ।
ਰੋਡ ਪਾ ਦੇ ਇੱਧਰ।
ਰੋਡ ਪਾ ਲਾ ਬਸ।
ਉਹ ਲੱਗਦਾ
ਇੱਧਰ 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 ਲਿਆ ਇੱਧਰ।
ਕੁੰਡੀ ਪਾ ਦੇ ਦੁਬਾਰੇ, ਦੁਬਾਰੇ ਪਾ ਦੇ ਦੁਬਾਰਾ ਕੁੰਡੀ।
ਉਹ ਜਾ।
ਨਹੀਂ ਘੁੰਮ ਜਾਣਾ।
ਓਏ, ਉਹਦੀ ਕੁੰਡੀ ਵੱਜ ਗਈ। ਰੁਕ ਗਿਆ ਹੱਲੇ ਵੀ ਸਾਲਾ, ਭੱਜ ਕੇ ਪਾਲਾ।
ਘੁੰਮ ਗਿਆ, ਘੁੰਮ ਗਿਆ।
ਉਹ ਹੋਰ ਗਿਆ, ਹੋਰ ਪੈ ਗਿਆ ਰੇਡੂ।
ਹੁਣ ਪੈ ਗਿਆ ਕੰਮ, ਹੋ ਗਿਆ ਕੰਮ।
ਅੱਗੇ ਗਿਆ।
ਇੱਥੇ ਆ ਜਾ, ਘੁੰਮ ਕੇ ਆਉਣਾ ਨਾਲ ਹੀ।
ਆਏ ਵਾਪਸ ਆ ਗਿਆ, ਆ ਗਿਆ।
ਹੈਂ?
ਆਹੋ, ਇੱਧਰ ਆ ਗਿਆ।
ਕਰਮਨ, ਮਾਈਕ ਕੱਢ ਕੇ ਲਿਆਈ, ਬੈਗ ਕੱਢ ਲਿਆ। ਆਪਣੇ ਤਾਂ ਪਾਵਾਂਗੇ ਆਪਾਂ।
ਸਾਰੀ ਅੱਗੇ ਚੱਲ ਜੂਗੀ, ਫੇਰ ਆ ਜੂਗੀ ਵਾਪਸ। ਚੱਲ।
ਹਾਂ, ਇੱਥੇ ਬੰਦ ਦੇ ਪੱਥਰਾਂ ਨਾਲ।
ਖਿੱਚ ਲਾ।
ਉਹ ਵਾਹਣ ਚ ਪੈ ਜਾਣਾ ਯਾਰ।
ਆ ਆ ਮੋਢ ਫੜ ਲੈ, ਮੋਢ ਅੱਗੂ ਫੜ ਲੈ, ਅੱਗੂ ਪੱਤਾ ਟਾਹਣੀ ਫੜ ਲੈ।
ਕਿੱਥੇ ਗਿਆ ਨਾਲ?
ਉਹ ਜਾਈ ਮਾੜਾ ਨਾਲ ਸੋਨੀ, ਉਹ ਖਿੱਚੀ ਜਾਂਦਾ।
ਉਹ ਕਾਲੇ ਮਾਰ, ਛਾਲ ਛੱਡ ਦੇ।
ਭੱਜ ਸੋਨੀ।
ਪਰੇ ਗਿਆ, ਗਿਆ ਓਏ।
ਛਾਲ ਮਾਰ
ਪਰਲਾ ਬੂਟਾ ਨਿਕਲ ਗਿਆ।
ਨਹੀਂ ਨਹੀਂ, ਆ ਵੀ ਤਗੜਾ ਹੀ ਹੈ।
ਉਹ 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 ਤਾਂ ਨਿਕਲ ਗਿਆ ਜਿਹੜਾ ਵਧੀਆ ਸੀ ਮਾਲ ਮੋਟਾ। ਉਹ ਬੂਟਾ ਸੀ।
ਕੁੰਡੀ ਨਿਕਲ ਜਾਣੀ ਤੁਹਾਡੀ ਸਾਲਿਓ।
ਉਹ ਬੂਟਾ ਉਹ
ਤੂੰ ਤੈਨੂੰ ਸਾਲਾ ਤਰਨਾ ਨਹੀਂ ਉਹਦਾ ਨਾਲ ਬੜੀ ਵਿੰਗਿਆ ਜਿਹਾ ਵਿੱਚ। ਉਹ ਗਿਆ, ਉਹ ਗਿਆ, ਗਿਆ।
ਫੇਰ ਘੁੰਮ ਕੇ ਆਉਣ ਲੱਗਾ ਉਹਨਾਂ ਕੋਲ ਹੀ ਆਉਣਾ।
ਉਹ ਕਹਿੰਦਾ ਫੜ ਲਓ, ਇੱਕ ਵਾਰੀ ਮੌਕਾ ਹੋਰ।
ਤੇ ਦੋ ਤਿੰਨ ਲੱਗਦੇ ਮੈਨੂੰ ਇਹ ਹਾਲੇ ਹਨਾ।
ਉਹਦੀ ਉਹ ਵੀ ਇੱਕ ਬੂਟਾ ਹੀ, ਦੋ ਹੀ ਸੀ।
ਨਹੀਂ, ਆ ਵੀ ਦੋ ਆ।
ਨਹੀਂ, ਤੇ ਟਾਹਣੀ।
ਦੋ ਜਣਿਆਂ ਦਾ ਕੰਮ ਹੈ ਹਨਾ।
ਉਹ ਉਹ ਨਹੀਂ ਘੁੰਮ ਗਿਆ।
ਉਹ ਫੇਰ ਆ ਗਿਆ ਸਾਲੇ ਇੱਕ।
ਪਿੱਛੋਂ ਬੰਦੀ ਕਹਿੰਦੀ ਇਹ। ਉਹ ਵਿੱਕੀ ਹੁਣ ਤੁਹਾਡੇ ਨਾਲ ਆ।
ਓਏ ਰੱਸਾ ਫੜਾ ਲਾ ਕਾਲੇ, ਵਿੱਚ ਵੱਜਣਾ ਉਹ ਬੂਟਾ।
ਆ ਗਏ ਓਏ। ਓ ਵਿੱਕੀ।
ਫੜ ਲੋ ਜਾ ਕੇ, ਭੱਜ ਗਏ।
ਓਏ
ਓਏ ਆ ਫੇਰ ਘੁੰਮ ਚੱਲਾ, ਉਹਨੇ ਪਰਲਾ ਵੀ ਖਿਚਾ ਦੇਣਾ।
ਉਹ ਲੈ ਗਿਆ, ਉਹ ਲੈ ਗਿਆ, ਉਹ ਲੈ ਗਿਆ।
ਉਹ ਲੈ ਚੱਲਾ, ਪਰਲੇ ਨੂੰ ਵੀ ਲੈ ਜਾਣਾ ਉਹਨੇ। ਉਹਦੇ
ਉਹ ਖਿੱਚ ਲਓ, ਖਿੱਚ ਲਓ ਦੋ ਜਾਣੇ।
ਉਹ ਲੈ ਗਿਆ ਭੈਣ।
ਉਹਨਾਂ ਨੂੰ ਲਾਈ ਜਾਂਦਾ।
ਓਏ ਆ ਮੋਢਾ ਇੱਥੇ ਪੈ- ਇੱਕ ਥਾਂ ਤਾਰ
ਕਾਲਾ ਕਾਲਾ ਕਾਲਾ।
ਭੱਜ।
ਉਹ ਲੈ ਜਾਣਾ ਉਹਨੇ ਪਰਲਾ ਵੀ।
ਉਹ ਪਰੇ ਗਿਆ ਫੇਰ।
ਉਹ ਨਿਕਲ ਗੁੰਡੀ।
ਉਹ ਕੱਲਾ, ਉਹ ਕਿਤੇ ਉਹ ਉਹਨੇ ਖਾਲੀ ਵੜ ਲਿਆ।
ਓਏ ਉਹਨੂੰ ਪਾ ਓਏ, ਵੱਡਾ ਬੂਟਾ ਉਹ।
ਓਏ ਹਲਾ ਘੁੰਮ ਘੁੰਮ ਤੁਹਾਡੇ ਕੋਲ ਆਈ ਜਾਂਦਾ ਉਹ।
ਉਹ ਵੀ ਆ ਗਿਆ, ਉਹ ਵੀ ਆ ਗਿਆ।
ਉਹ ਵੀ ਆ ਗਿਆ।
ਸਾਡਾ ਬੂਟੇ ਰੁੜ ਰਹੇ ਆ, ਸਾਨੂੰ
ਪੁੱਤ ਕਲੇ ਉੱਥੇ ਕੀਤੀ ਹੈ। ਕੁੰਡੀ ਮੈਨੂੰ ਫੜਾ ਯਾਰ।
ਆ ਗਿਆ ਨਾਲ ਨਾਲ ਹੀ।
ਓਏ ਕੁੰਡੀ ਲਿਆ ਇੱਥੇ। ਉਰੇ ਆ ਗਿਆ ਨਾ ਆਪਣੇ ਵਾਲੇ ਪਾਸੇ। ਉਹ ਮੈਂ ਕਿਹਾ ਚੱਲ ਚੱਲ ਜ਼ਮੀਨ
ਇਹ ਲਾ ਤੂੰ ਕੱਲ ਲਾਰਾ ਲਾਇਆ ਸੀ। ਕੱਲ ਕੱਲ ਅਸੀਂ ਦੇਖਣ ਵਾਲਾ ਟਰੈਕਟਰ ਦਾ ਹਾਲ। ਕੱਲ ਕੱਢ ਕੇ ਲਿਆਇਆ ਉਧਰ ਮਾਲ।
ਕਰਿਆ ਇਸ ਯਾਰ ਆਪਾਂ ਤਾਂ।
ਆਇਆ ਤੇਰੀ ਘਾਣ ਆਇਆ। ਨਹੀਂ, ਮੈਂ ਕਿਹਾ ਝਾਲੀਆਂ ਦੋ ਤਿੰਨ ਝਾਲੀਆਂ, ਦੋ ਤਿੰਨ ਝਾਲੀਆਂ ਕਿੰਨਾ
ਆ ਜਾ।
ਹਾਂ ਹਾਂ, ਆ ਇੱਥੇ ਲੈ ਆ।
ਉਹੀ ਗੱਲ ਆ, ਸ਼ਰਮ ਆਉਂਦਾ।
ਦੇਖੋ ਵੀ ਬੰਦੇ ਨਾਲ ਲਾ ਰਹੇ ਆ ਬਾਲਣ ਤੇ ਰੁੜੇ ਨਾ ਬੰਨ।
ਕੀ ਤੁਹਾਡਾ?
ਸਾਡਾ ਨਾਮ ਦਿਲਬਾਗ ਸਿੰਘ ਹੈ ਜੀ।
ਅੱਛਾ, ਕਿਹੜੀ ਜਗ੍ਹਾ ਇਹ?
ਇਹ ਪਿੰਡ ਖਹਿਰਾ ਬੇਟ ਹੈ ਜੀ।
ਤੇ ਕਿੱਥੇ ਕੁ ਪੈਂਦਾ ਇਹ?
ਇਹ ਪਿੰਡ ਨੂਰਪੁਰ ਦੇ ਲਾਗੇ ਪੈਂਦਾ ਜੀ, ਲੁਧਿਆਣੇ ਦੇ ਲਾਗੇ ਹੀ ਹੈ ਜੀ।
ਤੇ ਦਰਿਆ ਚੜ੍ਹਿਆ, ਕਿੰਨਾ ਕੁ ਨੁਕਸਾਨ ਹੋ ਰਿਹਾ?
ਦਰਿਆ ਚੜ੍ਹਿਆ ਜੀ, ਬਹੁਤ ਸਾਡਾ ਨੁਕਸਾਨ ਹੋ ਰਿਹਾ ਜੀ। ਪਾਣੀ ਵਧਣ ਨਾਲ ਬਹੁਤ ਸਾਡਾ ਨੁਕਸਾਨ ਹੋ ਗਿਆ। ਪੰਜ ਸੌ ਸੱਤ ਕਿੱਲੇ ਸਾਡੇ ਪਪੂਲਰ ਦੇ ਰੁੜ ਗਏ ਜੀ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਤੇ ਹੁਣ ਕੱਢ ਰਹੇ ਹੋ, ਕਿੱਦਾਂ ਕੱਢ ਰਹੇ ਹੋ ਫਿਰ? ਇਹ ਬੜਾ ਰਿਸਕੀ ਜਿਹਾ ਕੰਮ ਹੈ ਤਾਂ।
ਕੰਮ ਜੀ ਬਹੁਤ ਜ਼ਿਆਦਾ ਰਿਸਕੀ ਆ, ਅਸੀਂ ਬਹੁਤ ਜ਼ਿਆਦਾ ਔਖਾ ਕੱਢ ਰਹੇ ਹਾਂ ਜੀ। ਕਈ ਤਾਂ ਰੁੜ ਹੀ ਗਏ ਸਾਡਾ ਮਾਲ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਸਾਡਾ ਜੀ।
ਨਹੀਂ, ਡਰ ਨਹੀਂ ਲੱਗਦਾ ਹੁਣ ਦਰਿਆ ਪੂਰਾ ਚੜ੍ਹਿਆ ਹੋਇਆ ਜਿਵੇਂ?
ਹਾਂਜੀ ਹਾਂਜੀ, ਡਰ ਤਾਂ ਬਹੁਤ ਲੱਗਦਾ ਜੀ। ਹੁਣ ਤਾਂ ਤੁਹਾਨੂੰ ਪਤਾ ਹੀ ਹੈ, ਇੰਨੇ ਪਾਣੀਆਂ ਨਾਲ ਪਾਲੇ ਆ ਜੀ, ਔਖੇ ਬਹੁਤ ਜ਼ਿਆਦਾ ਨੁਕਸਾਨ ਕਰਕੇ ਬਹੁਤ ਔਖਾ ਹੋ ਰਿਹਾ ਜੀ।
ਹੋਰ ਕਿੰਨੇ ਕੁ ਲੋਕਾਂ ਦਾ ਇੱਥੇ ਨੁਕਸਾਨ ਹੋਇਆ?
ਕਾਫੀ ਲੋਕਾਂ ਦਾ ਨੁਕਸਾਨ ਹੋਇਆ ਜੀ, ਜਿਹੜੇ ਬੇਟ ਦੇ ਏਰੀਏ ਆ, ਸਾਰੇ ਲੋਕਾਂ ਦਾ ਤਕਰੀਬਨ ਨੁਕਸਾਨ ਹੋ ਰਿਹਾ ਜੀ।
ਕੱਢਣ ਦਾ ਤਰੀਕਾ ਕੀ ਹੈ ਫਿਰ, ਕਿਵੇਂ ਕੱਢਦੇ ਹੋ ਇਹਨਾਂ ਨੂੰ, ਜਿਵੇਂ ਹੁਣ ਪਿੱਛੋਂ ਰੁੜ ਕੇ ਆ ਰਹੇ ਨੇ?
ਕੱਢਣ ਦਾ ਜੀ ਇਹ ਜਿੱਦਾਂ ਜੀ ਟਰੈਕਟਰਾਂ ਨਾਲ ਫੜ ਫੜ ਕੇ ਅੱਗੇ ਅੱਗੇ ਕਰਕੇ ਫਿਰ ਕੱਢ ਰਹੇ ਆ ਜੀ।
ਕੀ ਨਾਮ ਹੈ ਭਾਜੀ ਤੁਹਾਡਾ?
ਜੁਗਰਾਜ ਸਿੰਘ ਆ ਜੀ।
ਯੁਵਰਾਜ ਜੀ, ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਸਤਲੁਜ ਦਰਿਆ ਚੜਿਆ ਹੈ?
ਸਤਲੁਜ ਦੇ ਹੁਣ ਦੇਖੋ ਤੁਸੀਂ, ਦਸ ਦਿਨ ਤੋਂ ਨੁਕਸਾਨ ਹੀ ਨੁਕਸਾਨ ਕਰੀ ਜਾਂਦਾ ਜੀ ਇਹ। ਹਾਂਜੀ, ਅੱਜ ਜਿੱਦਾਂ ਹੁਣ ਸਾਡੇ ਸਾਡੇ ਪਿੰਡ ਦਾ ਮਤਲਬ ਖਹਿਰਾ ਬੇੜ ਦਾ ਘੱਟੋ ਘੱਟ ਦੋ ਸੌ ਕਿੱਲਾ ਜਿਹੜਾ ਹੈਗਾ, ਮਤਲਬ ਬੂਟੇ ਬੂ- ਮਤਲਬ ਪਾਪੂਲਰ ਜਿਹੜੇ ਇਹ ਰੁੜ ਗਏ ਆ।
ਕਿੰਨੇ ਕੁ ਇੱਥੇ ਪਿੰਡ ਦੇ ਲੋਕਾਂ ਦਾ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਜੀ, ਘੱਟੋ ਘੱਟ ਸੌ ਘਰ ਦਾ।
ਸੌ ਘਰਾਂ ਦਾ। ਕਿੰਨਾ ਕੁ ਅੰਦਾਜ਼ਾ, ਕਿੰਨੇ ਕੁ ਲੱਖਾਂ 'ਚ ਨੁਕਸਾਨ ਹੈਗਾ?
ਬਿਲਕੁਲ ਜੀ, ਇੱਕ ਕਿੱਲੇ 'ਚ ਦਸ ਦਸ ਲੱਖ ਦੇ ਪਾਪੂਲਰ ਨਿਕਲਦੇ ਆ, ਉਹ ਹੈ ਹੀ ਨਹੀਂ ਕਿ ਲੱਭਦੇ ਨਹੀਂ ਕਿੱਥੇ ਹੈ।
ਹੁਣ ਫਿਰ ਕੱਢਣ ਦਾ ਤਰੀਕਾ ਕੀ ਹੈ ਜੇ ਪਿੱਛੋਂ ਰੁੜ ਕੇ ਵੀ ਆ ਰਹੇ ਨੇ?
ਕੋਈ ਤਰੀਕਾ ਨਹੀਂ ਜੀ।
ਜਿਵੇਂ
ਮੰਨ ਲਓ ਜੀ ਦਸ ਲੱਖ ਦਾ ਮਾਲ ਰੁੜ ਕੇ ਆਉਂਦਾ ਤੇ ਵਿੱਚੋਂ ਪੰਜਾਹ ਹਜ਼ਾਰ ਦਾ ਹੱਥ 'ਚ ਆਉਂਦਾ, ਬਾਕੀ ਰੁੜ ਜਾਂਦਾ।
ਹੈ ਤਾਂ ਰਿਸਕੀ ਆ ਕੰਮ।
ਬਹੁਤ ਰਿਸਕੀ ਹੈ ਜੀ।
ਹੁਣ ਕੀ ਸਵੇਰ ਦੇ ਲੱਗੇ ਹੋਏ ਇੱਥੇ ਤੁਸੀਂ ਫਿਰ?
ਨਹੀਂ, ਸਾਨੂੰ ਤਾਂ ਦਸ ਦਿਨ ਹੋ ਗਏ।
ਇਹੀ ਕੰਮ ਕਰਦੇ ਨੂੰ?
ਬਿਲਕੁਲ ਜੀ।
ਹੋ- ਉਹ ਜਿਹੜੇ ਹੋਰ ਲੋਕ ਨੇ ਉਹਨਾਂ ਦਾ ਕੀ ਹੈ, ਜਿਵੇਂ ਤੁਹਾਡੇ ਪਾਪੂਲਰ ਦੇ ਨੇ ਜਾਂ ਹੋਰ ਕੋਈ ਖੇਤੀ ਦਾ ਵੀ ਨੁਕਸਾਨ ਹੋਇਆ ਇੱਥੇ?
ਬਿਲਕੁਲ ਜੀ, ਪੱਠੇ ਬਹੁਤ ਸੀਗੇ ਲੋਕਾਂ ਦੇ, ਮੱਝਾਂ ਪਸ਼ੂ ਪੱਖੇ ਭੁੱਖੇ ਮਰ ਰਹੇ ਆ ਦਸ ਬਾਰਾਂ ਦਿਨ ਤੋਂ।
ਅੱਛਾ।
ਇੱਥੇ ਕੋਈ ਆਇਆ ਵੀ ਹੈ ਨਹੀਂ ਕਿ ਪ੍ਰਸ਼ਾਸਨ ਦਾ ਮਤਲਬ।